ਸਤਿ ਸ਼੍ਰੀ ਅਕਾਲ ਦੋਸਤੋ, ਕਮੇਡੀ ਕਿੰਗ ਕਹੇ ਜਾਣ ਵਾਲੇ ਜਸਵਿੰਦਰ ਭੱਲਾ ਦੇ ਅੱਜ ਜਿਵੇਂ ਹੀ ਸਵੇਰੇ ਦੇਹਾਂਤ ਦੀ ਖਬਰ ਆਈ ਤਾਂ ਪੂਰੇ ਮਿਊਜ਼ਿਕ ਅਤੇ ਫਿਲਮੀ ਜਗਤ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਤਕਰੀਬਨ ਪੈਂਹਠ ਸਾਲ ਦੀ ਉਮਰ ਦੇ ਵਿੱਚ ਜਸਵਿੰਦਰ ਭੱਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਉਹਨਾਂ ਦੇ ਜੀਵਨ ਅਤੇ ਕਰੀਅਰ ਤੇ ਇੱਕ ਝਾਤ ਮਾਰਦੇ ਹਾਂ ਅਤੇ ਦੇਖਦੇ ਹਾਂ ਕਿ ਕਿਵੇਂ ਜਸਵਿੰਦਰ ਭੱਲਾ ਇਸ ਇੰਡਸਟਰੀ ਦੇ ਵਿੱਚ ਸਭ ਤੋਂ ਜ਼ਿਆਦਾ ਐਜੂਕੇਟਿਡ ਪਰਸਨ ਹੋਣ ਦੇ ਨਾਲ ਨਾਲ ਫਿਲਮਾਂ ਦੇ ਹਿੱਟ ਹੋਣ ਦੀ ਗਰੰਟੀ ਬਣ ਗਏ, ਕਿਉਂਕਿ ਉਹਨਾਂ ਨੇ ਹਰ ਇੱਕ ਦੇ ਚਿਹਰੇ ਤੇ ਕਦੇ ਨਾ ਕਦੇ ਮੁਸਕਰਾਹਟ ਦਿੱਤੀ ਹੈ, ਖੁਸ਼ੀ ਦਿੱਤੀ ਹੈ। ਤਾਂ ਅੱਜ ਉਹਨਾਂ ਦੇ ਦੇਹਾਂਤ ਮੌਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਤੌਰ ਤੇ ਪੇਸ਼ ਕਰਦੇ ਹਾਂ ਉਹਨਾਂ ਦੀ ਬਾਇਓਗ੍ਰਾਫੀ ਅਤੇ ਜਾਣਦੇ ਹਾਂ ਉਹਨਾਂ ਦੇ ਜੀਵਨ ਬਾਰੇ। ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ।
ਐਂ ਦੱਸ, ਸੀਟ ਬੈਲਟ ਕਿਉਂ ਨਹੀਂ ਲਾਈ?
ਬੈਲਟ ਤਾਂ ਜਨਾਬ ਮੈਂ ਕਦੀ ਪੈਂਟ ਨੂੰ ਵੀ ਨਹੀਂ ਲਾਈ।
ਟੀਚਰ ਪੁਲਿਸ ਨੂੰ ਟੀਚਰ।
ਜਸਵਿੰਦਰ ਭੱਲਾ ਨੇ ਬੇਸ਼ੱਕ ਕਦੇ ਨਾ ਕਦੇ ਹਰ ਇੱਕ ਦੇ ਚਿਹਰੇ ਤੇ ਖੁਸ਼ੀ ਦਿੱਤੀ ਹੋਵੇ, ਪਰ ਉਹਨਾਂ ਦੇ ਜ਼ਿੰਦਗੀ, ਉਹਨਾਂ ਦਾ ਮਿਊਜ਼ਿਕ ਅਤੇ ਕਮੇਡੀ ਕਰੀਅਰ ਕੋਈ ਬਹੁਤਾ ਸੁਖਾਲਾ ਨਹੀਂ ਸੀ। ਸੋ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਆਪਾਂ ਜਾਣਦੇ ਹਾਂ। ਤੋਂ ਪਹਿਲਾਂ ਤਾਂ ਅਸੀਂ Unlimited Gyan ਦੀ ਪੂਰੀ ਟੀਮ ਵੱਲੋਂ ਜਸਵਿੰਦਰ ਭੱਲਾ ਦੇ ਦੇਹਾਂਤ ਤੇ ਉਹਨਾਂ ਦੇ ਸਵਰਗ ਵਾਸਤੇ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਗੱਲਬਾਤ ਕਰਦੇ ਹਾਂ ਜਸਵਿੰਦਰ ਭੱਲਾ ਦੀ ਜ਼ਿੰਦਗੀ ਬਾਰੇ। ਜਸਵਿੰਦਰ ਭੱਲਾ ਦਾ ਜਨਮ ਚਾਰ ਮਈ ਉੱਨੀ ਸੌ ਸੱਠ ਨੂੰ ਸ਼ਹਿਰ ਦੋਰਾਹਾ ਨੇੜੇ ਲੁਧਿਆਣਾ ਵਿਖੇ ਇੱਕ ਮਿਡਲ ਕਲਾਸ ਫੈਮਿਲੀ ਦੇ ਵਿੱਚ ਹੋਇਆ। ਜਸਵਿੰਦਰ ਭੱਲਾ ਨੇ ਆਪਣੀ ਸਕੂਲਿੰਗ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੋਰਾਹਾ ਤੋਂ ਪੂਰੀ ਕੀਤੀ ਅਤੇ ਜੇਕਰ ਗੱਲ ਕਰੀਏ ਉਹਨਾਂ ਦੀ ਹਾਇਰ ਐਜੂਕੇਸ਼ਨ ਦੀ,
ਓਏ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ।
ਤਾਂ ਜਸਵਿੰਦਰ ਭੱਲਾ ਨੇ ਐਗਰੀਕਲਚਰ ਦੇ ਵਿੱਚ ਪੀ ਐਚ ਡੀ ਕੀਤੀ। ਜਦੋਂ ਉੱਨੀ ਸੌ ਅਠਾਸੀ ਦੇ ਵਿੱਚ ਉਹਨਾਂ ਲੁਧਿਆਣਾ ਦੇ ਪ੍ਰੋਫੈਸਰ ਮੋਹਨ ਸਿੰਘ ਸੱਭਿਆਚਾਰਕ ਮੇਲੇ ਦੇ ਵਿੱਚ ਬਾਲ ਮੁਕੰਦ ਸ਼ਰਮਾ ਦੇ ਨਾਲ ਮਿਲ ਕੇ ਪਰਫੋਰਮ ਕੀਤਾ, ਤਾਂ ਇਸ ਮੇਲੇ ਦੇ ਵਿੱਚ ਮੌਜੂਦ ਜਲੰਧਰ ਦੂਰਦਰਸ਼ਨ ਦੀ ਟੀਮ ਨੇ ਜਸਵਿੰਦਰ ਭੱਲਾ ਦੀ ਐਕਟਿੰਗ ਨੂੰ ਬੇਹੱਦ ਪਸੰਦ ਕੀਤਾ ਅਤੇ ਜਸਵਿੰਦਰ ਭੱਲਾ ਨੂੰ ਜਲੰਧਰ ਦੂਰਦਰਸ਼ਨ ਦੇ ਪ੍ਰੋਗਰਾਮ ਲਈ ਚੁਣ ਲਿਆ, ਜਿੱਥੋਂ ਜਸਵਿੰਦਰ ਭੱਲਾ ਦੇ ਪ੍ਰੋਫੈਸ਼ਨਲ ਐਕਟਿੰਗ ਕਰੀਅਰ ਦੀ ਸ਼ੁਰੂਆਤ ਹੋਈ। ਸਟੱਡੀ ਪੂਰੀ ਕਰਨ ਬਾਅਦ ਜਸਵਿੰਦਰ ਭੱਲਾ ਨੂੰ ਲੁਧਿਆਣਾ ਦੇ ਪੀ ਏ ਯੂ 'ਚ ਪ੍ਰੋਫੈਸਰ ਦੀ ਜੌਬ ਮਿਲ ਗਈ। ਪੀ ਏ ਯੂ 'ਚ ਉਹਨਾਂ ਨੇ ਸੰਨ ਦੋ ਹਜ਼ਾਰ ਵੀਹ ਦੇ ਤੱਕ ਐਕਟਿੰਗ ਅਤੇ ਕਮੇਡੀ ਦੇ ਨਾਲ ਨਾਲ ਬੱਚਿਆਂ ਨੂੰ ਪੜ੍ਹਾਇਆ ਵੀ। ਉੱਨੀ ਸੌ ਅਠਾਸੀ 'ਚ ਜਸਵਿੰਦਰ ਭੱਲਾ ਨੇ ਬਾਲ ਮੁਕੰਦ ਸ਼ਰਮਾ ਦੇ ਨਾਲ ਮਿਲ ਕੇ ਛਣਕਾਟਾ ਸੀਰੀਜ਼ ਦੀ ਸ਼ੁਰੂਆਤ ਕੀਤੀ, ਜਿਸ ਨੂੰ ਲੋਕਾਂ ਨੇ ਬੇਹੱਦ ਪਸੰਦ ਕੀਤਾ। ਛਣਕਾਟਾ ਸੀਰੀਜ਼ ਦੀਆਂ ਸਤਾਈ ਦੇ ਕਰੀਬ ਆਡੀਓ ਅਤੇ ਵੀਡੀਓ ਕੈਸਟਾਂ ਰਿਲੀਜ਼ ਹੋਈਆਂ।
ਛਣਕਾਟਾ ਸੀਰੀਜ਼ 'ਚ ਜਸਵਿੰਦਰ ਭੱਲਾ ਅਤੇ ਬਾਲ ਮੁਕੰਦ ਸ਼ਰਮਾ ਤੋਂ ਇਲਾਵਾ ਨੀਲੂ ਸ਼ਰਮਾ ਨੇ ਵੀ ਕੰਮ ਕੀਤਾ ਤੇ ਨਾਲ ਹੀ ਉਪਾਸਨਾ ਸਿੰਘ ਵੀ ਕਈ ਐਪੀਸੋਡ ਦੇ ਵਿੱਚ ਨਜ਼ਰ ਆਏ, ਜਿਸ ਨੂੰ ਲੋਕਾਂ ਨੇ ਕਾਫੀ ਜ਼ਿਆਦਾ ਪਸੰਦ ਕੀਤਾ। ਜਸਵਿੰਦਰ ਭੱਲਾ ਦਾ ਚਾਚਾ ਚਤਰਾ ਕਰੈਕਟਰ ਬਹੁਤ ਜ਼ਿਆਦਾ ਮਕਬੂਲ ਹੋਇਆ। ਚਾਚਾ ਚਤਰਾ ਕਰੈਕਟਰ ਦੇ ਹਿੱਟ ਹੋਣ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ ਕਿ ਅੱਜ ਵੀ ਕਈ ਲੋਕ ਜਸਵਿੰਦਰ ਭੱਲਾ ਨੂੰ ਚਾਚਾ ਚਤਰਾ ਨਾਂ ਨਾਲ ਹੀ ਜਾਣਦੇ ਨੇ। ਜੇਕਰ ਜਸਵਿੰਦਰ ਭੱਲਾ ਦੇ ਫਿਲਮੀ ਕਰੀਅਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਉੱਨੀ ਸੌ ਅਠਾਨਵੇਂ 'ਚ ਫਿਲਮ ਦੁੱਲਾ ਭੱਟੀ ਤੋਂ ਆਪਣੇ ਫਿਲਮੀ ਕਰੀਅਰ ਦੀ ਸਟਾਰਟਿੰਗ ਕੀਤੀ।
ਮੇਰੇ ਇਸੇ ਹੁਨਰ ਦੇ ਸਿਰ ਤੇ ਘਰ ਚੱਲਦਾ।
ਉਸ ਤੋਂ ਬਾਅਦ ਉਹਨਾਂ ਉੱਨੀ ਸੌ ਨੜਿਨਵੇਂ 'ਚ ਮਾਹੌਲ ਠੀਕ ਹੈ ਫਿਲਮ 'ਚ ਕੰਮ ਕੀਤਾ। ਇਸ ਫਿਲਮ 'ਚ ਲੋਕਾਂ ਨੇ ਜਸਵਿੰਦਰ ਭੱਲਾ ਨੂੰ ਨੋਟਿਸ ਕੀਤਾ ਅਤੇ ਉਹਨਾਂ ਦੀ ਐਕਟਿੰਗ ਨੂੰ ਬੇਹੱਦ ਪਸੰਦ ਕੀਤਾ ਗਿਆ। ਇਸ ਤੋਂ ਬਾਅਦ ਜਸਵਿੰਦਰ ਭੱਲਾ ਨੇ ਬਾਲੀਵੁੱਡ ਅਤੇ ਬਾਲੀਵੁੱਡ ਨੂੰ ਮਿਲਾ ਕੇ ਨੱਬੇ ਦੇ ਕਰੀਬ, ਨੱਬੇ ਤੋਂ ਵੀ ਵੱਧ ਫਿਲਮਾਂ ਦੇ ਵਿੱਚ ਕੰਮ ਕੀਤਾ। ਅਤੇ ਜੇਕਰ ਆਪਾਂ ਜਸਵਿੰਦਰ ਭੱਲਾ ਦੀਆਂ ਕੁਝ ਸੁਪਰ ਹਿੱਟ ਫਿਲਮਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ Carry On Jatta, Sardaar Ji two, Jatt and Juliet, ਜਿਹਨੇ ਮੇਰਾ ਦਿਲ ਲੁੱਟਿਆ, ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਅਤੇ ਇਸ ਤੋਂ ਇਲਾਵਾ ਹੋਰ ਵੀ ਅਨੇਕਾਂ ਫਿਲਮਾਂ ਨੇ ਜੋ ਕਿ ਸੁਪਰ ਡੂਪਰ ਹਿੱਟ ਰਹੀਆਂ, ਕਿਉਂਕਿ ਜਸਵਿੰਦਰ ਭੱਲਾ ਨੂੰ ਤਾਂ ਕਿਸੇ ਵੀ ਫਿਲਮ ਦੇ ਸੁਪਰ ਡੂਪਰ ਹਿੱਟ ਹੋਣ ਦਾ ਗਰੰਟੀ ਫਾਰਮੂਲਾ ਮੰਨਿਆ ਜਾਂਦਾ ਸੀ। ਜਿਹੜੀ ਫਿਲਮ ਦੇ ਵਿੱਚ ਜਸਵਿੰਦਰ ਭੱਲਾ ਹੁੰਦਾ ਸੀ, ਉਹ ਫਿਲਮ ਲੋਕਾਂ ਵੱਲੋਂ ਬੇਹੱਦ ਪਸੰਦ ਕੀਤੀ ਜਾਂਦੀ ਸੀ। ਜਸਵਿੰਦਰ ਭੱਲਾ ਨੂੰ ਆਪਣੇ ਕਰੀਅਰ ਦੌਰਾਨ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ। ਦੋ ਹਜ਼ਾਰ ਤਿੰਨ ਦੇ ਛਣਕਾਟੇ 'ਚ ਰਾਗੀ ਸਿੰਘਾਂ 'ਤੇ ਕੀਤੀ ਗਈ ਸਕਿੱਟ ਦਾ ਬਹੁਤ ਜ਼ਿਆਦਾ ਵਿਰੋਧ ਹੋਇਆ ਅਤੇ ਕਿਹਾ ਗਿਆ ਕਿ ਉਹ ਰਾਗੀ ਸਿੰਘਾਂ ਦਾ ਮਜ਼ਾਕ ਬਣਾਉਂਦੇ ਨੇ, ਜਿਸ ਕਰਕੇ ਛਣਕਾਟਾ ਸੀਰੀਜ਼ ਦੇ ਸਾਰੇ ਐਕਟਰਾਂ ਨੂੰ, ਸਾਰੇ ਟੀਮ ਮੈਂਬਰਾਂ ਨੂੰ ਮਾਫੀ ਮੰਗਣੀ ਗਈ ਮਾਫੀ ਮੰਗਣੀ ਪਈ, ਜਿਸ ਤੋਂ ਬਾਅਦ ਇਹ ਮਾਮਲਾ ਸ਼ਾਂਤ ਹੋਇਆ। ਆਪਣੇ ਅਗਲੇ ਛਣਕਾਟਿਆਂ 'ਚ ਵੀ ਨੰਬਰਦਾਰਾਂ, ਬਰਛੇ ਵਾਲੇ ਸੇਵਾਦਾਰਾਂ ਅਤੇ ਸਰਕਾਰ 'ਤੇ ਵਿਅੰਗ ਕਰਨ ਕਰਕੇ ਵੀ ਜਸਵਿੰਦਰ ਭੱਲਾ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕਮੇਡੀ ਤੇ ਹੋਰ ਸਿਤਾਰੇ ਜਿਵੇਂ ਕਿ ਗੁਰਪ੍ਰੀਤ ਘੁੱਗੀ, ਰਾਣਾ ਰਣਵੀਰ, ਭਗਵੰਤ ਮਾਨ, ਕਪਿਲ ਸ਼ਰਮਾ ਆਦਿ ਜਸਵਿੰਦਰ ਭੱਲਾ ਨੂੰ ਕਮੇਡੀ ਦੇ ਵਿੱਚ ਉਸਤਾਦ ਮੰਨਦੇ ਨੇ। ਜਸਵਿੰਦਰ ਭੱਲਾ ਨੇ ਕਰੀਅਰ ਦੌਰਾਨ ਸੈਂਕੜੇ ਅਵਾਰਡ ਵੀ ਆਪਣੇ ਨਾਮ ਕੀਤੇ ਨੇ। ਜਸਵਿੰਦਰ ਭੱਲਾ ਦੀ ਫੈਮਿਲੀ ਦੀ ਗੱਲ ਕਰੀਏ ਤਾਂ ਜਸਵਿੰਦਰ ਭੱਲਾ ਜੀ ਦੇ ਪਿਤਾ ਦਾ ਨਾਮ ਸਰਦਾਰ ਬਹਾਦਰ ਸਿੰਘ ਸੀ, ਜੋ ਕਿ ਇੱਕ ਪ੍ਰਾਈਵੇਟ ਸਕੂਲ 'ਚ ਅਧਿਆਪਕ ਸੀ, ਅਤੇ ਮਾਤਾ ਜੀ ਦਾ ਨਾਮ ਸਤਵੰਤ ਕੌਰ ਸੀ, ਜੋ ਕਿ ਇੱਕ ਹਾਊਸ ਵਾਈਫ ਸਨ।
ਜਸਵਿੰਦਰ ਭੱਲਾ ਦਾ ਵਿਆਹ ਪਰਮਿੰਦਰ ਕੌਰ ਭੱਲਾ ਨਾਲ ਹੋਇਆ, ਜੋ ਕਿ ਫਾਈਨ ਆਰਟਸ ਦੇ ਟੀਚਰ ਹਨ। ਬੇਟੀ ਦਾ ਨਾਮ ਅਰਸ਼ਪ੍ਰੀਤ ਕੌਰ ਭੱਲਾ ਅਤੇ ਬੇਟੇ ਦਾ ਨਾਮ ਪੁਖਰਾਜ ਭੱਲਾ ਹੈ।
ਕਿੰਨੀ ਵਾਰੀ ਸਮਝਾਵਾਂ, ਪਿਓ ਪੁੱਤ ਅਸੀਂ ਘਰੇ ਆ, ਕੋਰਟ ਦੇ ਵਿੱਚ ਤੂੰ ਮੇਰਾ ਅਸਿਸਟੈਂਟ ਆ ਆਪਣਾ।
ਦੋਵੇਂ ਬੱਚਿਆਂ ਦਾ ਵਿਆਹ ਹੋ ਚੁੱਕਿਆ ਹੈ। ਬੇਟਾ ਪੁਖਰਾਜ ਭੱਲਾ ਵੀ ਐਕਟਿੰਗ ਵਿੱਚ ਆਪਣਾ ਕਰੀਅਰ ਸਥਾਪਿਤ ਕਰ ਚੁੱਕਿਆ ਹੈ, ਜੋ ਕਿ ਇੱਕ ਵਧੀਆ ਸਿੰਗਰ ਵੀ ਹੈ, ਜਿਸ ਨੇ ਯਾਰ ਡਿਗਰੀ ਕਸੂਤੀ ਡਿਗਰੀ ਤੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ। ਯਾਰ ਜਿਗਰੀ ਕਸੂਤੀ ਡਿਗਰੀ ਬੇਹੱਦ ਪਸੰਦ ਕੀਤੀ ਗਈ, ਜਿਸ ਦੇ ਵਿੱਚ ਪੁਖਰਾਜ ਭੱਲਾ ਦੀ ਐਕਟਿੰਗ ਨੂੰ ਵੀ ਲੋਕਾਂ ਨੇ ਪਸੰਦ ਕੀਤਾ। ਅਤੇ ਅੱਜ ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰੇ ਹੀ ਜਿਵੇਂ ਜਸਵਿੰਦਰ ਭੱਲਾ ਦੇ ਮੌਤ ਦੀ, ਉਹਨਾਂ ਦੇ ਸਵਰਗਵਾਸ ਦੀ ਖਬਰ ਆਈ ਤਾਂ ਦੁਨੀਆ ਨੂੰ ਇਸ 'ਤੇ ਯਕੀਨ ਕਰਨਾ ਔਖਾ ਹੋ ਗਿਆ। ਪੈਂਹਠ ਸਾਲ ਦੀ ਉਮਰ 'ਚ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਜਿਨ੍ਹਾਂ ਨੇ ਕਦੇ ਨਾ ਕਦੇ ਕਿਸੇ ਨਾ ਕਿਸੇ ਦੇ ਚਿਹਰੇ 'ਤੇ ਖੁਸ਼ੀ ਦਿੱਤੀ। ਲੋਕਾਂ ਨੂੰ ਆਪਣੀ ਇਸ ਟੈਨਸ਼ਨ ਭਰੀ ਜ਼ਿੰਦਗੀ ਦੇ ਵਿੱਚ ਦੋ ਪਲ ਵੀ ਜੇਕਰ ਉਹਨਾਂ ਨੇ ਖੁਸ਼ੀ ਦੇ ਦਿੱਤੇ ਹੋਣ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੋ ਸ਼ਬਦ ਜਸਵਿੰਦਰ ਭੱਲਾ ਲਈ ਲਿਖਿਓ। ਅਤੇ ਉਹਨਾਂ ਦੀ ਐਕਟਿੰਗ ਦੇ ਵਿੱਚ ਤੁਹਾਨੂੰ ਉਹਨਾਂ ਦੀ ਕਿਹੜੀ ਫਿਲਮ ਅਤੇ ਕਿਹੜਾ ਕਰੈਕਟਰ ਤੁਹਾਨੂੰ ਜ਼ਿਆਦਾ ਪਸੰਦ ਹੈ ਜ਼ਰੂਰ ਦੱਸਿਓ, ਕਿਉਂਕਿ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ ਅਜਿਹੇ ਬਹੁਤ ਸਾਰੇ ਡਾਇਲੋਗ ਨੇ ਜੋ ਲੋਕਾਂ ਦੀ ਜ਼ੁਬਾਨ 'ਤੇ ਚੜ੍ਹ ਚੁੱਕੇ ਨੇ ਅਤੇ ਆਮ ਤੌਰ 'ਤੇ ਲੋਕਾਂ ਵੱਲੋਂ ਬੋਲੇ ਜਾਂਦੇ ਨੇ। ਸੋ ਅੱਜ ਜਸਵਿੰਦਰ ਭੱਲਾ ਜੀ ਦੇ ਸਵਰਗਵਾਸ ਮੌਕੇ ਇਹ ਬਾਇਓਗ੍ਰਾਫੀ ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇ ਤੌਰ 'ਤੇ ਪੇਸ਼ ਕਰਦੇ ਹਾਂ ਜੀ। ਧੰਨਵਾਦ।